ਇਹਦੇ ਵਿੱਚ ਨਾ ਤਾਂ ਟਾਂਡੇ ਵਾਲੇ ਰਹਿਣੇ, ਨਾ ਭਾਂਡੇ ਵਾਲੇ ਰਹਿਣੇ, ਸਭ ਦੋਨੋਂ ਹੈ, because ਆਹ ਵੀ ਫੇਕ ਹੈ ਜਿਹੜੀ ਰਿਪੋਰਟ ਆਈ ਹੈ ਤੇ ਉਹ ਵੀ ਜੈਨੂਇਨ ਹੈ, ਦੋਨੋਂ, ਕਿਉਂਕਿ ਇਹਦੇ ਬਾਅਦ ਕਲੀਅਰ ਹੋ ਗਿਆ, ਨਹੀਂ ਹੁਣ ਤਾਂ ਦੇ ਦੇਣਾ ਸੀ ਇਹਨਾਂ ਨੇ ਜੀ।
ਜਾਖੜ ਸਾਹਿਬ, ਆਮ ਆਦਮੀ ਪਾਰਟੀ ਨੇ ਅੱਜ ਕਈ ਜਗ੍ਹਾ ਪ੍ਰਦਰਸ਼ਨ ਕੀਤਾ ਹੈ। ਤੁਹਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ, ਉਹਨਾਂ ਦੇ ਘਰ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਇਸੇ ਨੂੰ ਲੈ ਕੇ ਕਿ ਗੁਰੂਆਂ ਦਾ ਅਪਮਾਨ ਕਰ ਰਹੇ ਹੋ।
ਸਾਹਿਬ, ਮੈਂ ਕਹਿਣਾ ਨਹੀਂ ਚਾਹੁੰਦਾ, ਮੇਰੇ ਕੋਲ ਇੱਕ ਵੀਡੀਓ ਪਈ ਹੈ, ਸੌਰੀ, ਉਹ ਇਹਨਾਂ ਦੇ ਹੈਂਡਲ ਤੋਂ ਇਹਨਾਂ ਨੇ ਚਾੜ੍ਹੀ ਸੀ ਆਮ ਆਦਮੀ ਪਾਰਟੀ ਨੇ, ਤੁਸੀਂ ਦੇਖੀ ਹੋਣੀ ਸਾਰੇ ਸਾਹਿਬ।
ਜਲੰਧਰ।
ਹੈ?
ਜਲੰਧਰ ਵਾਲੇ।
ਜਲੰਧਰ, ਇਹਨਾਂ ਦੇ ਆਪ ਪਾਰਟੀ ਦੇ ਹੈਂਡਲ ਤੋਂ ਚੜ੍ਹੀ ਤੇ ਘੰਟੇ ਬਾਅਦ ਹੀ ਜਦੋਂ ਦੇਖਿਆ ਵੀ ਹੋ ਕੀ ਗਿਆ, ਇਹਨਾਂ ਨੇ ਵਿਡਰਾਅ ਕਰ ਲਈ। ਮੈਂ ਸਮਝਦਾ ਉਹ that itself is bad enough. ਆ ਲਓ, ਮੈਂ ਦਿਖਾ ਦੇਣਾ ਮੈਂ
ਦੋਸ ਕੈਰੀਕੇਚਰਸ।
ਹੈ ਉਹ ਕੈਰੀਕੇਚਰ ਜਿਹੜੇ ਮੈਂ ਇਹਨਾਂ ਦੇ ਦਾ ਜਵਾਬ ਦੇਣਾ ਪਊਗਾ। ਤੇ ਬਾਕੀ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਸਾਹਿਬ, ਮਸਲੇ ਉਹ ਵੀ ਬਹੁਤ ਗੰਭੀਰ ਹੈ, ਕਿਉਂਕਿ ਪੰਜਾਬ ਜਿਹੜਾ ਹੈ ਕੋਈ ਵੀ ਬੰਦਾ ਸੇਫ ਹੈ ਨਹੀਂ। Law and order is missing, governance is missing. ਛੱਡੋ law and order, the governance ਜਿਹੜੀ ਹੈ, ਲਾਅ ਐਂਡ ਆਰਡਰ ਹੈ ਉਹ ਮਿਸਿੰਗ ਹੈ, ਸਰਕਾਰ ਮਿਸਿੰਗ ਹੈ ਤੇ ਨਸ਼ੇ ਦਾ ਹੱਬ ਬਣ ਚੁੱਕਿਆ ਇੱਥੇ। ਆ ਫਿਰੌਤੀਆਂ ਵਾਲਾ ਕੰਮ ਤਾਂ ਚੱਲ ਰਿਹਾ, ਹੁਣ ਨਸ਼ੇ ਦਾ ਹੱਬ ਬਣ ਚੁੱਕਿਆ। ਹੁਣ ਇੱਥੋਂ ਦਾ ਪੰਜਾਬ ਚੋਂ ਤਾਂ ਨਸ਼ਾ ਐਕਸਪੋਰਟ ਹੋਣ ਲੱਗਿਆ। ਉਹ ਸਾਰੀਆਂ ਗੱਲਾਂ ਇਸ ਲਾਅ ਐਂਡ ਆਰਡਰ ਦੇ ਮੁੱਦੇ ਤੇ ਅਸੀਂ ਸਕੀਮ ਆਦਾ ਵਿਚਾਲੇ ਆ ਗਿਆ ਮੁੱਦਾ। ਅਸੀਂ 16 ਤਰੀਕ ਨੂੰ ਜਾ ਕੇ ਉੱਥੇ ਚੀਫ ਮਿਨਿਸਟਰ ਦਾ ਘਿਰਾਵ, ਸਾਡੇ ਵਾਲੀ ਪਾਰਟੀ ਜਾ ਕੇ, ਬੀਜੇਪੀ ਜਾ ਕੇ ਉੱਥੇ ਇਹਦਾ ਘਿਰਾਵ ਅਸੀਂ ਮੁੱਖ ਮੰਤਰੀ ਸਾਹਿਬ ਦਾ ਕਰਨਾ ਹੈ। ਪਰ ਜਵਾਬ ਉਦੋਂ ਤਾਈਂ 16 ਤਰੀਕ ਤੋਂ ਪਹਿਲਾਂ ਪਹਿਲਾਂ, ਮੈਂ ਸਮਝਦਾ ਐਤਵਾਰ ਜਾਂ ਸੋਮਵਾਰ ਨੂੰ ਆਪਣੀ ਇਸ ਵੀਡੀਓ ਦਾ ਜਵਾਬ ਜ਼ਰੂਰ ਉਹ ਲੈ ਕੇ ਆਣ ਵੀ ਆਹ ਕਲੀਨ ਚਿੱਟ ਹੈ ਜਾਂ ਮੈਂ ਅਸਤੀਫਾ ਦੇਣਾ ਤੇ ਮੈਂ ਜਾ ਕੇ ਗੁਰੂ ਮੈਂ ਘਰ ਦੇ ਅੱਗੇ ਜਾ ਕੇ ਆਪ ਦੀ ਮਾਫੀ ਮੰਗਣੀ ਹੈ, ਜੋ ਵੀ ਉਹਨਾਂ ਨੇ ਕਰਨਾ ਸਾਹਿਬ। Thank you. ਹਾਂਜੀ, ਚੰਡੀਗੜ੍ਹ ਸਾਹਿਬ। ਹਾਂ, ਕੋਰ ਕਮੇਟੀ ਵਾਲੇ ਅਸੀਂ ਜਾਵਾਂਗੇ ਜੋ ਦਿਨ ਸਾਰਾ ਇਹਨਾਂ ਦਾ ਘਿਰਾਵ ਕਰਨ ਨੂੰ ਉੱਥੇ 16 ਤਰੀਕ ਨੂੰ ਜੀ।
ਇਸ ਇਸ਼ੂ ਤੇ ਦਿੱਲੀ ਵਿਧਾਨ ਸਭਾ ਨੇ ਵੀ ਜਿਹੜਾ ਹੈਗਾ ਨੋਟਿਸ ਜਾਰੀ ਕਰਕੇ ਸਮਨ ਕੀਤੀ ਡੀਜੀਪੀ ਨੂੰ ਤੇ ਜਲੰਧਰ ਵਾਲੇ ਪੁਲਿਸ ਕਮਿਸ਼ਨਰ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹ ਉਹਨਾਂ ਦਿਨ ਦੇ ਵਾਕਿਏ ਦੇ ਵਿੱਚ ਵੀਡੀਓ ਆਈ, ਇੱਕ ਦਿਨ ਪਹਿਲਾਂ ਰੌਲਾ ਪਿਆ ਤੇ ਕੱਲ੍ਹ ਉਹਦੀ ਜਾਂਚ ਹੋ ਗਈ, ਰਿਜ਼ਲਟ ਵੀ ਆ ਗਿਆ। ਮੈਂ ਮੰਨ ਗਿਆ ਪੰਜਾਬ ਪੁਲਿਸ ਦੀ ਜਿਹੜੀ ਮੁਸਤੈਦੀ ਹੈ, ਜਿਹੜੀ ਅਲੈਕਰਿਟੀ ਆਫ there ਵੀ ਕਿਸ ਕਿਸ ਹਿਸਾਬ ਨਾਲ ਇੰਨੀ ਫੁਰਤੀ ਨਾਲ ਕੰਮ ਕਰਦੇ ਆ, ਰਿਜ਼ਲਟ ਵੀ ਲੈ ਲਿਆ। ਪਰ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਵੀਡੀਓ ਤਾਂ ਤਿੰਨ ਘੁੰਮ ਰਹੀਆਂ ਸੀ ਸਾਹਿਬ, ਤਿੰਨ ਵੀਡੀਓ ਹੈ, ਤਿੰਨ ਵੀਡੀਓ। ਮਹੀਨਾ 10 ਦਸੰਬਰ 2025 ਨੂੰ ਹਾਈ ਕੋਰਟ ਨੇ ਆਰਡਰ ਕਰਕੇ ਕਿਹਾ ਸੀ ਐਸਐਸਪੀ ਪਟਿਆਲਾ ਵਾਲੇ ਜਿਹੜੇ ਤਰਨਤਾਰਨ ਇਲੈਕਸ਼ਨ ਦੇ ਦੌਰਾਨ ਆਪਣੇ ਆਹ ਜਿਹੜੇ ਪੰਚਾਇਤਾਂ ਵਾਲੇ ਤੇ ਆਹ ਪ੍ਰਸਿੱਧ ਇਲੈਕਸ਼ਨ ਦੇ ਦੌਰਾਨ ਜਿਹੜੀ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਉਹਨਾਂ ਦੀ ਵੋਇਸ। ਇੱਕ ਪੰਜਾਬ ਜਿਹੜਾ ਹੈ, ਪੰਜਾਬ ਇੱਥੋਂ ਚੱਲਦਾ, ਦਿਲ ਤੋਂ ਚੱਲਦਾ ਹੈ। ਸਾਡੀ ਭਾਵਨਾਤਮਕ ਸਾਡੀ ਸੋਚ ਹੈ, ਭਾਵਨਾਵਾਂ ਨਾਲ ਜੁੜੇ ਹਾਂ। ਸਰਕਾਰਾਂ ਜਾਂਦੀਆਂ ਰਹੀਆਂ ਇਸ ਮਸਲੇ ਨੂੰ ਲੈ ਕੇ, ਬੇਅਦਬੀ ਨੂੰ ਲੈ ਕੇ, ਗੁਰੂ ਮਹਾਰਾਜ ਦੇ ਪ੍ਰਤੀ, ਸਾਡੇ ਗੁਰੂਆਂ ਦੇ ਪ੍ਰਤੀ ਕਿਸੇ ਕਿਸਮ ਦੀ ਕੋਈ ਵੀ ਅਪਸ਼ਬਦ, ਕੋਈ ਵੀ ਉਹਦੇ ਖਿਲਾਫ ਕੋਈ ਇਸ ਕਿਸਮ ਦੀ ਗੱਲ ਕੀਤੀ ਹੈ, ਬੇਅਦਬੀ ਦੀ ਗੱਲ ਕੀਤੀ ਜਾਵੇ, ਉਹਨੂੰ ਪੰਜਾਬ ਬਰਦਾਸ਼ਤ ਨਹੀਂ ਕਰਦਾ, ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਪਰ ਪੰਜਾਬੀ ਇਸ ਮਸਲੇ 'ਚ ਬਹੁਤ ਭਾਵੁਕ ਹੈ। ਤੇ ਜਿਸ ਸਰਕਾਰ ਦੀ ਗੱਲ ਕਰ ਰਹੇ, ਜਿਸ ਨੇ ਖਟਕੜ ਕਲਾਂ ਜਾ ਕੇ ਲਈ ਸਹੁੰ ਚੱਕੀ ਸੀਗੀ, ਉਹਨਾਂ ਨੇ ਹੀ ਪਿਛਲੇ ਜੁਲਾਈ ਦੇ ਅੰਦਰ ਇੱਕ ਸਪੈਸ਼ਲ ਸੈਸ਼ਨ ਬੁਲਾਇਆ ਸੀਗਾ, ਜਿਹਦੇ ਵਿੱਚ ਸੀਗਾ ਵੀ ਕੋਈ ਵੀ ਜੋ ਬੇਅਦਬੀ ਕਰੂਗਾ ਉਹਦੇ ਖਿਲਾਫ ਸਖਤ ਤੋਂ ਸਖਤ, ਇਵਨ ਉਸ ਦਿਨ ਜਿਹਦੇ ਮਤੇ ਦੇ ਵਿੱਚ ਜਿਹੜੇ ਲੈ ਕੇ ਆਏ ਸੀ ਵੀ ਫਾਂਸੀ ਦੀ ਸਜ਼ਾ ਵੀ ਕੰਸੀਡਰ ਉਸ 'ਚ ਹੋਣੀ ਚਾਹੀਦੀ ਹੈ, ਫਾਂਸੀ ਵੀ ਦਿੱਤੀ ਜਾਵੇ। ਅੱਜ, ਇੱਕ ਮਿੰਟ ਪਲੀਜ਼, ਫਾਂਸੀ ਦੀ ਸਜ਼ਾ ਵੀ ਉਸ ਦਿਨ ਉਹਦੇ ਵਿੱਚ ਸ਼ਾਮਿਲ ਸੀ। ਉਹ ਇੱਕ ਕਮੇਟੀ 'ਚ ਚਲਾ ਗਿਆ, ਉਹ ਕਿਤੇ ਉਹ ਕਿਸੇ ਉਹਦਾ ਸਿਰ ਪੈਰ ਨਹੀਂ। ਅੱਜ ਸਪੈਸ਼ਲ ਜਿਹੜਾ ਬਾਕੀ 9 ਸੈਸ਼ਨ ਦਾ ਹਾਲ ਹੋਇਆ, ਉਹੀ ਉਸ ਸੈਸ਼ਨ ਦਾ ਹੋ ਗਿਆ। ਪਰ ਅੱਜ ਜਿਨ੍ਹਾਂ ਲੋਕਾਂ ਵਾਸਤੇ ਬਣਾ ਰਹੇ ਸੀ ਉਹ ਤਾਂ ਦੂਰ ਦੀ ਗੱਲ, ਜਿਹੜੇ ਪਾਰਟੀ ਇਹਨੂੰ ਲੈ ਕੇ ਆਈ ਸੀ ਮਤੇ ਨੂੰ, ਉਹਦੇ ਉੱਤੇ ਆ ਕੇ ਅੱਜ ਇੱਕ ਗੰਭੀਰ ਮੁੱਦਾ ਬਣਿਆ ਖੜਾ ਹੈ। ਦਿੱਲੀ ਦੇ ਫਾਰਮਰ ਚੀਫ ਮਿਨਿਸਟਰ ਅਤੀਸ਼ੀ ਜੀ ਦੇ ਬਿਆਨ 2 ਦਿਨ 3 ਦਿਨ ਪਹਿਲਾਂ ਦਿੱਲੀ ਦੀ ਵਿਧਾਨ ਸਭਾ 'ਚ ਜੋ ਕੁਝ ਉਹਨਾਂ ਨੇ ਬੋਲਿਆ ਹੈ, ਉਹਦੇ ਵੀਡੀਓ ਨੂੰ ਲੈ ਕੇ ਅੱਜ ਬੜੀ ਚਰਚਾ ਹੈ। ਕੱਲ ਜਲੰਧਰ ਪੁਲਿਸ ਕਮਿਸ਼ਨਰ ਨੇ FIR ਦਰਜ ਕਰਤੀ ਇਸ ਬਿਨਾ ਤੇ ਵੀ ਅਸੀਂ ਉਹ ਜਿਹੜੀ ਵੀਡੀਓ ਸੀਗੀ ਉਹਨੂੰ ਅਸੀਂ ਫੋਰੈਂਸਿਕ ਜਾਂਚ ਕਰਵਾਈ ਹੈ ਮੋਹਾਲੀ ਲੈਬ ਚੋਂ, ਤੇ ਉਹਨੂੰ ਉਹਦੇ ਵਿੱਚ ਆਲਟਰਡ ਪਾਈ ਗਈ ਹੈ ਵੀ ਜਿਹੜਾ ਗੁਰੂ ਨਾਮ ਜਿਹੜਾ ਸ਼ਬਦ ਉਹ ਦਿਖਾ ਰਹੇ ਉਹਨਾਂ ਨੇ ਬੋਲਿਆ, ਉਹ ਉਹਦੇ ਵਿੱਚ ਬਾਅਦ 'ਚ ਫਿੱਟ ਕੀਤਾ ਗਿਆ। ਇਸ 'ਚ ਦੋ ਬੜੇ ਗੰਭੀਰ ਮੁੱਦੇ ਨਿਕਲਦੇ ਜੀ। ਜਿਹੜਾ ਮੇਨ ਮੁੱਦਾ ਹੈ ਮੈਂ ਉਹ ਬਾਅਦ 'ਚ ਆਉਂਗਾ। ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਉਹ ਬੋਲਬਾਣੀ, ਚਲੋ ਉਹਨਾਂ ਨੇ ਆਪਣੀ ਅੱਜ ਟਵੀਟ ਵੀ ਕੀਤਾ ਹੈ ਅਤੀਸ਼ੀ ਜੀ ਨੇ, ਉਹਦੇ 'ਚ ਉਸ ਪਹਿਲੀ ਜਿਹੜੀ ਲਾਈਨ ਹੈ ਉਹਨੂੰ ਤਾਂ ਉਹ ਡਿਨਾਈ ਨਹੀਂ ਕਰ ਰਹੇ, ਕੁੱਤੋਂ ਕਾ ਸਨਮਾਨ ਕਰੋ। ਉਹਨਾਂ ਨੇ ਆਹੀ ਕਹਿਣਾ ਵੀ ਆਪ ਇੱਥੇ ਰੌਲਾ ਪੈ ਰਿਹਾ ਵੀ ਕੁੱਤੋਂ ਕਾ ਸਨਮਾਨ ਕਰੋ। ਉਸ ਵਿਧਾਨ ਸਭਾ ਦੇ ਅੰਦਰ ਸਾਹਿਬ ਜਿਹੜਾ ਰੈਜ਼ੋਲੂਸ਼ਨ ਜਾਂ ਮਤਾ ਲੈ ਕੇ ਆਇਆ ਜਾ ਰਿਹਾ ਸੀ ਡਿਸਕਸ਼ਨ ਦਾ, ਉਹ ਕੀ ਕੁੱਤਾਂ ਦੇ ਸਨਮਾਨ ਕਰਨ ਦਾ ਸੀਗਾ? ਸਨਮਾਨ ਦਾ ਮਤਾ ਤਾਂ ਉੱਥੇ ਇੱਕੋ ਇੱਕ ਸੀਗਾ ਵੀ ਗੁਰੂ ਮਹਾਰਾਜ ਦੇ 350 ਸ਼ਹਾਦਤ ਦੇ ਜਿਹੜੇ ਆ 350ਵਾਂ ਸਾਲ ਹੈ, ਉਹਨਾਂ ਨੂੰ ਨਤਮਸਤਕ, ਉਹਨੂੰ ਸ਼ਰਧਾ ਦੇ ਵਿੱਚ ਸਾਰੇ ਆਪਣੇ ਆਪਣੇ ਵਿਚਾਰ ਰੱਖਣ, ਉਹਦੇ ਬਾਅਦ ਉਹ ਮਤਾ ਪਾਸ ਜਾਂ ਜੋ ਵੀ ਹੈ VOTING ਉਹਦੇ ਤੇ ਹੋਣੀ ਸੀਗੀ। ਉਹਦੇ ਬਾਅਦ ਅਗਰ ਗੁਰੂ ਵਰਡ ਕਿਹਾ ਹੈ ਕਿ ਨਹੀਂ ਕਿਹਾ ਹੈ, ਉਹ ਮੇਰੇ ਖਿਆਲ ਅਤੀਸ਼ੀ ਜੀ ਖੁਦ ਆਪਣੇ ਮੂੰਹੋਂ ਮੰਨ ਰਹੇ। ਔਰ ਅਗਰ ਉਹ ਵੀਡੀਓ ਫੇਕ ਹੈ ਤਾਂ ਉਹਨਾਂ ਨੂੰ ਉਹ ਵੀਡੀਓ ਆਪਣੇ ਟਵੀਟ 'ਚ ਪਾਉਣ ਦੀ ਉਹਨਾਂ ਨੂੰ ਕੀ ਲੋੜ ਸੀ? ਕਹਿ ਦਿੰਦੇ ਮੈਂ ਤਾਂ ਇੰਨਾ ਹੀ ਕਿਹਾ, ਮੈਂ ਤਾਂ ਸਿਰਫ ਇੰਨਾ ਹੀ ਕਿਹਾ ਵੀ ਕੁੱਤੋਂ ਦਾ ਸਨਮਾਨ ਕਰੋ, ਤੇ ਉਹਨਾਂ ਤੇ ਵੀ ਪਰਚਾ ਉਹਦਾ ਵੀ ਹੋਣਾ ਚਾਹੀਦਾ। ਬਟ ਇਰਰਿਸਪੈਕਟਿਵ ਗਲਤ ਪਾਇਆ ਕਿ ਨਹੀਂ ਪਾਇਆ, ਪਰ ਉਹਨਾਂ ਨੇ ਜਿਹੜਾ ਸ਼ਬਦ ਇਸਤੇਮਾਲ ਕੀਤਾ ਹੈ, ਜਿਸ ਤਰ੍ਹਾਂ ਤੁਲਨਾ ਕੀਤੀ ਹੈ ਵੀ ਉਸ ਮਤੇ ਨੂੰ ਲੈ ਕੇ ਵੀ ਆਹ ਮਤਾ ਇਹਨਾਂ ਦਾ ਸਨਮਾਨ ਕਰੋ, ਇਹਨਾਂ ਦਾ ਸਨਮਾਨ ਕਰੋ, ਉਹ ਆਪਣੇ ਆਪ 'ਚ ਮੈਂ ਸਮਝਦਾ ਇੱਕ ਨਿਖੇਧੀ ਦਾ ਵਿਸ਼ਾ ਨਹੀਂ ਸਾਹਿਬ, ਬਹੁਤ ਹੀ ਘਿਨਾਉਣੀ ਹਰਕਤ ਹੈ, ਇੱਕ ਸੋਚ ਦਰਸਾਉਂਦੀ ਹੈ। ਕਈ ਵਾਰੀ ਲੋਕ ਕਹਿ ਦਿੰਦੇ ਆ ਵੀ ਸਾਡੇ ਸਲਿੱਪ ਆਫ ਟੰਗ ਹੈ, ਕੋਈ ਸਲਿੱਪ ਆਫ ਟੰਗ ਨਹੀਂ ਜੀ, ਆ ਇੱਕ ਅੰਦਰ ਦੀ ਭਾਵਨਾ ਸੀ ਜਿਹੜੀ ਉੱਠ ਉੱਠ ਕੇ ਸਾਹਮਣੇ ਆਈ ਤੇ ਉਹਦੇ ਨਾਲ ਅੱਜ ਵੈਸੇ ਤਾਂ ਇੱਕ ਸਵਾਲ ਆ ਵੀ ਉੱਠ ਸਕਦਾ ਹੈ, ਕਿਉਂਕਿ ਮੈਂ ਧਾਰਮਿਕ ਮੁੱਦਿਆਂ 'ਚ ਜ਼ਿਆਦਾ ਦਖਲ ਕਰਦਾ ਨਹੀਂ, ਇਲਜ਼ਾਮ ਵੀ ਲੱਗ ਜੂਗਾ ਵੀ ਤੁਸੀਂ ਤਾਂ ਸਾਡੇ ਧਰਮ ਦੇ ਮੁੱਦਿਆਂ 'ਚ, ਪਰ ਸਭ ਗੁਰੂ ਮਹਾਰਾਜ ਨੇ ਕੁਰਬਾਨੀਆਂ ਕਿਹਦੇ ਵਾਸਤੇ ਦਿੱਤੀਆਂ ਸੀਗੀਆਂ? ਇਸ ਕਰਕੇ ਮੈਂ ਸਮਝਦਾ ਵੀ ਹਰੇਕ right minded man, irrespective of his party affiliation, ਇਹਦਾ ਜੋ ਕੁਝ ਵੀ ਹੈ, ਜੋ ਇਹਦਾ ਬਣਦੀ ਜਿਹੜੀ, ਮੈਂ ਤਾਂ ਨਹੀਂ ਕਹਿੰਦਾ ਵੀ ਫਾਂਸੀ ਲਾਓ, ਉਹ ਤਾਂ ਅਜੇ ਵਿਚਾਰਾਧੀਨ ਹੈ, ਪਰ ਜਿਹੜਾ ਲੋਕਾਂ ਵਾਸਤੇ ਆ ਮੈਡੀਸਨ ਪ੍ਰਿਸਕ੍ਰਾਈਬ ਕਰ ਰਹੇ ਸੀ ਵੀ ਆ ਸਜ਼ਾ ਪ੍ਰਿਸਕ੍ਰਾਈਬ ਹੋਵੇ, ਭਗਵੰਤ ਮਾਨ ਜੀ ਨੂੰ ਮੈਂ 2 ਦਿਨ ਦਾ ਕਹਿ ਰਿਹਾ ਵੀ ਇੱਕ ਸਪੈਸ਼ਲ ਸੈਸ਼ਨ ਬੁਲਾ ਕੇ ਉਹਦੇ ਤੇ ਡਿਸਕਸ਼ਨ ਕਰ ਲਓ। ਦੂਜੀ ਗੱਲ ਸਾਹਿਬ, ਬਹੁਤ ਹੀ ਅਹਿਮ ਪੁਆਇੰਟ ਹੈ ਸਾਹਿਬ, ਉਹ ਪੁਆਇੰਟ ਹੈ 3 ਦਿਨ ਦਾ ਵਾਕਿਆ ਹੈ। 3 ਦਿਨ ਦੇ ਵਾਕਿਏ ਦੇ ਵਿੱਚ ਵੀਡੀਓ ਆਈ, ਇੱਕ ਦਿਨ ਪਹਿਲਾਂ ਰੌਲਾ ਪਿਆ ਤੇ ਕੱਲ੍ਹ ਉਹਦੀ ਜਾਂਚ ਹੋ ਕੇ ਰਿਜ਼ਲਟ ਵੀ ਆ ਗਿਆ। ਮੈਂ ਮੰਨ ਗਿਆ ਪੰਜਾਬ ਪੁਲਿਸ ਦੀ ਜਿਹੜੀ ਮੁਸਤੈਦੀ ਹੈ, ਜਿਹੜੀ ਅਲੈਕਰਿਟੀ ਆਫ there, ਵੀ ਕਿਸ ਕਿਸ ਹਿਸਾਬ ਨਾਲ ਇੰਨੀ ਫੁਰਤੀ ਨਾਲ ਕੰਮ ਕਰਦੇ ਆ, ਰਿਜ਼ਲਟ ਵੀ ਲੈ ਲਿਆ। ਪਰ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਵੀਡੀਓ ਤਾਂ ਤਿੰਨ ਘੁੰਮ ਰਹੀਆਂ ਸੀ ਸਾਹਿਬ, ਤਿੰਨ ਵੀਡੀਓ ਹੈ, ਤਿੰਨ ਵੀਡੀਓ। ਮਹੀਨਾ 10 ਦਸੰਬਰ 2025 ਨੂੰ ਹਾਈ ਕੋਰਟ ਨੇ ਆਰਡਰ ਕਰਕੇ ਕਿਹਾ ਸੀ, ਐਸਐਸਪੀ ਪਟਿਆਲਾ ਵਾਲੇ ਜਿਹੜੇ ਤਰਨਤਾਰਨ ਇਲੈਕਸ਼ਨ ਦੇ ਦੌਰਾਨ ਆਪਣੇ ਆਹ ਜਿਹੜੇ ਪੰਚਾਇਤਾਂ ਵਾਲੇ ਤੇ ਆਹ ਪ੍ਰਸਿੱਧ ਇਲੈਕਸ਼ਨ ਦੇ ਦੌਰਾਨ ਜਿਹੜੀ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਉਹਨਾਂ ਦੀ ਵੌਇਸ ਮੈਚ ਕਰਦੀ ਹੈ ਕਿ ਨਹੀਂ ਕਰਦੀ? ਉਹ ਕਹਿੰਦੇ ਨਹੀਂ, ਮੇਰੀ ਤਾਂ ਹੈ ਹੀ ਨਹੀਂ ਜ਼ਿਆਦਾ, ਕੋਈ ਏਆਈ ਜਨਰੇਟਿਡ ਹੈ। ਇੱਕ ਮਹੀਨਾ ਹੋ ਗਿਆ ਅੱਜ ਪੂਰੇ ਸਾਲ, ਉਹ ਤਾਂ ਰਿਪੋਰਟ ਨਹੀਂ ਆਈ ਸਰ। ਦੂਜੀ ਵੀਡੀਓ, ਉਹ ਉਸ ਤੋਂ ਵੀ ਗੰਭੀਰ ਮੁੱਦਾ ਹੈ ਸਰ, ਖੁਦ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਘੁੰਮ ਰਹੀ ਹੈ। ਜੇ ਇੱਕ ਦਿਨ 'ਚ ਇਹ ਨਤੀਜਾ ਆ ਸਕਦਾ ਸੀਗਾ, ਅਤੀਸ਼ੀ ਜੀ ਵਾਲਾ ਤਾਂ ਇਹਨਾਂ ਨੇ ਕਲੀਨ ਚਿੱਟ ਦੇਤੀ। ਅਗਰ ਫਰਾਡ ਸੀਗੀ, ਏਆਈ ਜਨਰੇਟਿਡ ਐਸਐਸਪੀ ਦੀ ਹੈ, ਏਆਈ ਜਨਰੇਟਿਡ ਚੀਫ ਮਿਨਿਸਟਰ ਸਾਹਿਬ ਦੀ ਹੈ, ਭਗਵੰਤ ਮਾਨ ਜੀ ਦੀ, ਤੇ ਉਹਨੂੰ ਅਗਰ ਕਲੀਨ ਚਿੱਟ ਨਹੀਂ ਦਿੱਤੀ ਤਾਂ ਮਤਲਬ ਉਹ ਦੋਨਾਂ ਦਾ ਆ ਗਿਆ ਨਾ ਜੀ। It is a clear cut. ਕੋਈ ਇਹਦੇ ਵਿੱਚ ਮੈਂ ਕੋਈ ਵਕੀਲ ਨਹੀਂ ਸਾਹਿਬ, ਮੈਂ ਕੋਈ ਰੁਸਤਮ ਜੀ ਨਹੀਂ, ਮੈਂ ਕੋਈ ਪਾਲਕੀ ਵਾਲਾ ਨਹੀਂ, ਮੈਂ ਕੋਈ ਵਕੀਲ ਨਹੀਂ, ਪਰ ਆਹ ਤਾਂ ਸਾਰਿਆਂ ਨੂੰ ਦਿਸੀ ਜਾਂਦਾ ਹੈ ਹੋ ਕੀ ਰਿਹਾ ਹੈ ਸਭ। ਇਹਦੇ ਤੇ ਵੀ ਆ ਜਿਹੜਾ ਇਹਨਾਂ ਨੇ ਕਲੀਨ ਚਿੱਟ ਦਿੱਤੀ, I do not agree, because Punjab Police ਦੀ ਤਾਂ ਕ੍ਰੈਡੀਬਿਲਿਟੀ ਖਤਮ ਹੋਈ ਖੜੀ ਹੈ ਸਰ, ਕੋਈ ਕ੍ਰੈਡੀਬਿਲਿਟੀ ਨਹੀਂ। ਸੁਪਰੀਮ ਕੋਰਟ ਆਪਣੇ ਹਾਈ ਕੋਰਟ ਨੂੰ ਕਿਉਂ ਲੋੜ ਪਈ ਵੀ ਚੰਡੀਗੜ੍ਹ ਜਾ ਕੇ ਕਰਾਓ? ਉਹ ਤਾਂ ਸਾਰਾ ਐਵਰੀਥਿੰਗ is compromised. ਅੱਜ ਦੇ ਦਿਨ ਜੋ ਕੁਝ ਹੋ ਰਿਹਾ ਹੈ ਪੰਜਾਬ ਦੇ ਅੰਦਰ, ਉਹ ਸਭ ਤੋਂ ਕੋਈ ਲੁਕਿਆ ਨਹੀਂ ਹੈ, ਬਟ ਇਸ ਗੱਲ ਦੇ ਉੱਤੇ ਜਵਾਬ ਦੇਣਾ ਪਊਗਾ ਇਹਨਾਂ ਨੂੰ। ਆ ਹੋਇਆ ਕੀ ਹੈ? That means Bhagwant Mann ji has no right to remain in the office. ਮਤਲਬ ਕਲੀਅਰ ਉਹਨਾਂ ਨੇ ਕਹਿਤਾ ਜੀ ਇਹਦਾ, ਕਿਉਂਕਿ ਨਹੀਂ ਤਾਂ ਕਲੀਨ ਚਿੱਟ ਅਗਰ ਅਤੀਸ਼ੀ ਜੀ ਨੂੰ ਦੇ ਸਕਦੇ ਆ, she is a former chief minister, the sitting chief minister ਹੈ ਤੇ ਪੰਜਾਬ ਦੇ ਚੀਫ ਮਿਨਿਸਟਰ ਹੈ। ਹੁਣੇ ਅਨੰਦਪੁਰ ਸਾਹਿਬ ਜਾ ਕੇ ਇਹਨਾਂ ਨੇ ਐਡਾ ਵੱਡਾ ਉੱਥੇ ਸੈਸ਼ਨ, ਸਪੈਸ਼ਲ ਸੈਸ਼ਨ ਵੀ ਬੁਲਾ ਲਿਆ ਆ। ਇਹਨਾਂ ਨੇ ਤਾਂ ਨਤਮਸਤਕ ਹੋ ਗਏ, ਦੂਜੇ ਜਿਹੜੇ ਆ ਪੁਰਾਣੇ ਕਰਤੂਤਾਂ ਉਹ ਸਾਹਮਣੇ ਆਈਆਂ ਖੜੀਆਂ। ਕੌਣ ਜਵਾਬ ਦੇਊਗਾ ਸਾਹਿਬ? ਆ ਇੱਕ ਲੋਕਾਂ ਦੇ ਸਾਹਮਣੇ ਮੈਂ ਲੈ ਕੇ ਆਉਣਾ ਚਾਹੁੰਦਾ ਤੇ ਆ ਇਸ ਮਸਲੇ ਤੇ ਜ਼ਿਆਦਾ ਪਰਦਾ ਪਾਇਆ ਨਹੀਂ ਜਾ ਸਕਦਾ ਸਾਹਿਬ। ਇਹਦਾ ਫੌਰੀ ਤੌਰ ਤੇ ਮੈਂ ਅੱਜ ਵੀ, ਛੱਡੋ ਸਾਹਿਬ ਐਸਐਸਪੀ, ਮੈਂ ਭਗਵੰਤ ਮਾਨ ਜੀ ਦੀ ਗੱਲ ਕਰੀ ਨਾ, ਭਗਵੰਤ ਮਾਨ ਜੀ, without delay, I give you the benefit of doubt ਵੀ ਹੋ ਸਕਦਾ ਉਹ ਏਆਈ ਜਨਰੇਟਿਡ ਹੈ, ਤੁਸੀਂ ਅੱਜ ਹੀ ਉਹਨੂੰ ਭੇਜੋ ਇੱਥੇ ਚੰਡੀਗੜ੍ਹ ਲੈਬ। ਉਹ ਵੀ ਪਤਾ ਨਹੀਂ ਕੀ ਕਰੀ ਜਾਂਦੇ। ਮੈਂ ਤਾਂ ਕਹੂੰਗਾ ਸੁਪਰੀਮ ਹੁਣ ਤਾਂ ਹੀ ਹਾਈ ਕੋਰਟ ਨੂੰ ਸੂਓ ਮੋਟੋ ਪੁੱਛ ਲੈਣਾ ਚਾਹੀਦਾ ਵੀ ਸ਼੍ਰੀਮਾਨ ਜੀ, ਇੱਕ ਮਹੀਨਾ ਹੋ ਗਿਆ ਹੈ, ਕਿੱਥੇ ਰਿਪੋਰਟ? ਉਹਨਾਂ ਨੂੰ ਸੋਮਵਾਰ ਨੂੰ ਪੁੱਛ ਲੈਣਾ, ਅੱਵਲ ਤਾਂ ਕੱਲ੍ਹ ਹੀ ਪੁੱਛ ਲੈਣ। ਸਪੈਸ਼ਲ ਸ਼ਨੀਵਾਰ ਐਤਵਾਰ ਕੀ ਕਹਿੰਦਾ, ਕੋਰਟ ਬੁਲਾ ਸਕਦੀ ਹੈ, ਕਿਆ ਹੁਆ? ਨਹੀਂ ਤਾਂ ਠੰਡੇ ਬਸਤੇ 'ਚ ਪਾਈ ਬੈਠੇ ਹੈ। ਪਰ ਭਗਵੰਤ ਮਾਨ ਜੀ, for his own sake, for Punjab ਦੇ ਭਾਈ ਇੱਥੇ ਇਸ ਤਰ੍ਹਾਂ ਦੇ ਫਿਰ ਨਾ ਉਹ ਗੱਲ ਉੱਠ ਖੜੀ ਹੋਵੇ, ਇਸ ਕਰਕੇ ਭਗਵੰਤ ਮਾਨ ਜੀ ਇਹਦੀ ਇੰਡੀਪੈਂਡੈਂਟ ਟਰਾਂਸਪੇਰੈਂਟ ਤਰੀਕੇ ਨਾਲ ਆਪਣੀ ਵੀਡੀਓ ਦੀ ਜਾਂਚ ਕਰਾ ਕੇ ਇਹ ਸਾਰੇ ਮਸਲੇ ਦੇ ਉੱਤੇ, ਜੇ ਤੁਹਾਨੂੰ ਸਪੈਸ਼ਲ ਸੈਸ਼ਨ ਦਾ ਸ਼ੌਂਕ ਹੈ, ਸਪੈਸ਼ਲ ਸੈਸ਼ਨ ਬੁਲਾ ਕੇ ਸਾਰਿਆਂ ਦੀ ਗੱਲ ਸੁਣ ਲਓ। ਹੁਣ ਕਲੀਅਰ ਵੀ ਹੋ ਜਾਊਗਾ ਜਦੋਂ ਤੁਸੀਂ ਉੱਥੇ ਕਟਘਰੇ 'ਚ ਖੜ ਕੇ ਜਵਾਬ ਦਿਓਗੇ ਫਾਂਸੀ ਲੱਗਣੀ ਚਾਹੀਦੀ ਹੈ ਕਿ ਕੀ ਹੋਣਾ ਚਾਹੀਦਾ ਹੈ। ਕਿਸੇ ਸਪੈਸ਼ਲ ਕਮੇਟੀ ਦੀ ਰਿਪੋਰਟ ਦੀ ਲੋੜ ਨਹੀਂ, ਉਸ ਦਿਨ ਫੈਸਲਾ ਹੋ ਜਾਊਗਾ। ਇਹ it is clearly established sir, beyond doubt ਵੀ ਉਹ ਜਿਹੜੀ ਵੀਡੀਓ ਭਗਵੰਤ ਮਾਨ ਜੀ ਦੀ ਘੁੰਮ ਰਹੀ ਹੈ, ਐਸਐਸਪੀ ਦੀ ਘੁੰਮ ਰਹੀ ਹੈ, ਉਹ ਬਿਲਕੁਲ ਜੈਨੂਇਨ ਹੈਗੀਆਂ। ਨਹੀਂ ਤੇ ਹੁਣ ਤਾਂ ਕਲੀਨ ਚਿੱਟ ਆ ਜਾਣੀ ਸੀ ਤੇ ਇਹਨਾਂ ਦੋਨਾਂ ਨੂੰ ਇਹਨਾਂ ਨੇ ਇੱਥੇ ਬੜ੍ਹਕਾਂ ਮਾਰਦੇ ਫਿਰਨੀ ਸੀਗੀ। ਫਿਰ ਪਰਚੇ ਕਿਉਂ ਨਹੀਂ ਕੀਤੇ ਉਹਨਾਂ ਤੇ? ਬਾਕੀਆਂ ਦੇ ਪਰਚੇ ਨਹੀਂ ਹੋਏ। ਇੱਥੇ ਇਹਨਾਂ ਨੇ ਨਾਲ ਦੀ ਨਾਲ ਹੀ ਇਹ ਪਰਚੇ ਇਹਨਾਂ ਦੇ ਤਿੰਨਾਂ ਤੇ ਕੱਟੀ ਬੈਠੇ ਹੈ। ਜਿਹੜੇ ਆਪਣੇ ਪੋਲੀਟੀਕਲ ਅਪੋਨੈਂਟ ਹੈ, ਉਹਨਾਂ ਦੇ ਕੱਟੀ ਬੈਠੇ ਹੈ। ਉਹਨਾਂ ਨੂੰ ਸਾਰਿਆਂ ਨੂੰ ਨੱਪਤਾ ਇਹਨਾਂ ਨੇ। ਉਹਨਾਂ ਦੇ ਕੋਈ ਬੋਲਣ, ਉਹਨਾਂ ਦਾ ਕਿਸੇ ਉਹ ਦੋਨੋਂ ਕਾਂਗਰਸ ਵਾਲਿਆਂ ਦੇ ਤੇ ਕੁਲੀਗ ਕਿਸੇ ਨੇ ਨਹੀਂ ਬੋਲਣਾ। ਉਹ ਤਾਂ ਆਪ ਸ਼ਾਮਿਲ ਹੈ ਇਹਨਾਂ ਦੇ ਫੈਂਟਾ ਚੜ੍ਹਾਉਣ ਨੂੰ ਵੀ ਕਿਤੇ ਚੜ੍ਹਨ ਦੋ ਨੱਕੀ ਹੋਣ ਕੰਮ। ਦੋਨੋਂ ਹੀ ਕਲੇਮੈਂਟ ਹੈ ਸਾਹਿਬ ਚੀਫ ਮਿਨਿਸਟਰੀ ਦੇ, ਦੋ ਤਾਂ ਘਟਣ ਗਲੀਆਂ ਹੁਣ ਸੁੰਨੀਆਂ। But that's I don't want to, ਇਸ ਮਸਲੇ ਨੂੰ ਮੈਂ ਇਹਦੀ ਗੰਭੀਰਤਾ ਨੂੰ ਡਾਇਲਿਊਟ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਮੇਰਾ ਅੱਜ ਭਗਵੰਤ ਮਾਨ ਜੀ ਨੂੰ is not a challenge, it is a ਇੱਕ well meaning Rai for the sake of Punjab ਵੀ ਉਸ ਵੀਡੀਓ ਦੀ ਭੇਜੋ, ਕੱਲ੍ਹ ਉਹਦੀ ਚੈਕਿੰਗ ਕਰਾਓ। ਜੇ ਇੱਕ ਦਿਨ 'ਚ ਉਹਨਾਂ ਨੇ ਅਤੀਸ਼ੀ ਜੀ ਆਸੀ ਦੇ ਪਰਸੋਂ ਐਤਵਾਰ ਨੂੰ ਦੱਸੋ ਤਾਂ ਕਿ ਨੱਕੀ ਹੋਏ ਕੰਮ, ਲੋਕਾਂ 'ਚ ਸ਼ਾਂਤੀ ਹੋ ਜਾਵੇ। ਨਹੀਂ ਜੀ, ਸਾਡਾ ਮੁੱਖ ਮੰਤਰੀ ਇਸ ਕਿਸਮ ਦੀ ਕਾਨੂੰਨ ਕੋਈ ਵੀ, ਚਾਹੇ ਚੀਫ ਮਿਨਿਸਟਰ ਨਾ ਵੀ ਹੋਵੇ, ਕੋਈ ਵੀ ਬੰਦਾ ਇਸ ਕਿਸਮ ਦੀ ਗੰਦੀ ਹਰਕਤ ਨਹੀਂ ਕਰ ਸਕਦਾ। ਇਹ ਤਾਂ ਸਾਰਿਆਂ ਨੂੰ ਸਾਹਮਣੇ ਆ ਕੇ ਇਹਦਾ ਜਵਾਬ ਦੇਣਾ ਪਊਗਾ। ਤੇ ਬਾਕੀ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਸਾਹਿਬ, ਮਸਲੇ ਉਹ ਵੀ ਬਹੁਤ ਗੰਭੀਰ ਹੈ, ਕਿਉਂਕਿ ਪੰਜਾਬ ਜਿਹੜਾ ਹੈ ਕੋਈ ਵੀ ਬੰਦਾ ਸੇਫ ਹੈ ਨਹੀਂ। Law and order is missing, governance is missing. ਛੱਡੋ ਲਾਅ ਐਂਡ ਆਰਡਰ, the governance ਜਿਹੜੀ ਹੈ, ਲਾਅ ਐਂਡ ਆਰਡਰ ਹੈ ਉਹ ਮਿਸਿੰਗ ਹੈ, ਸਰਕਾਰ ਮਿਸਿੰਗ ਹੈ, ਤੇ ਨਸ਼ੇ ਦਾ ਹੱਬ ਬਣ ਚੁੱਕਿਆ ਇੱਥੇ। ਆ ਫਿਰੌਤੀਆਂ ਵਾਲਾ ਕੰਮ ਤਾਂ ਚੱਲ ਰਿਹਾ, ਹੁਣ ਨਸ਼ੇ ਦਾ ਹੱਬ ਬਣ ਚੁੱਕਿਆ। ਹੁਣ ਇੱਥੋਂ ਦਾ ਪੰਜਾਬ 'ਚੋਂ ਤਾਂ ਨਸ਼ਾ ਐਕਸਪੋਰਟ ਹੋਣ ਲੱਗਿਆ। ਉਹ ਸਾਰੀਆਂ ਗੱਲਾਂ ਇਸ ਲਾਅ ਐਂਡ ਆਰਡਰ ਦੇ ਮੁੱਦੇ ਤੇ ਅਸੀਂ ਸਕੀਮ ਆਦਾ ਵਿਚਾਲੇ ਆ ਗਿਆ ਮੁੱਦਾ। ਅਸੀਂ 16 ਤਰੀਕ ਨੂੰ ਜਾ ਕੇ ਉੱਥੇ ਚੀਫ ਮਿਨਿਸਟਰ ਦਾ ਘਿਰਾਵ, ਸਾਡੇ ਵਾਲੀ ਪਾਰਟੀ ਜਾ ਕੇ, ਬੀਜੇਪੀ ਜਾ ਕੇ ਉੱਥੇ ਇਹਦਾ ਘਿਰਾਵ ਅਸੀਂ ਮੁੱਖ ਮੰਤਰੀ ਸਾਹਿਬ ਦਾ ਕਰਨਾ ਹੈ। ਪਰ ਜਵਾਬ ਉਦੋਂ ਤਾਈਂ, 16 ਤਰੀਕ ਤੋਂ ਪਹਿਲਾਂ ਪਹਿਲਾਂ, ਮੈਂ ਸਮਝਦਾ ਐਤਵਾਰ ਜਾਂ ਸੋਮਵਾਰ ਨੂੰ ਆਪਣੀ ਇਸ ਵੀਡੀਓ ਦਾ ਜਵਾਬ ਜ਼ਰੂਰ ਉਹ ਲੈ ਕੇ ਆਉਣ ਵੀ ਆਹ ਕਲੀਨ ਚਿੱਟ ਹੈ ਜਾਂ ਮੈਂ ਅਸਤੀਫਾ ਦੇਣਾ ਤੇ ਮੈਂ ਜਾ ਕੇ ਗੁਰੂ ਮੈਂ ਘਰ ਦੇ ਅੱਗੇ ਜਾ ਕੇ ਆਪ ਦੀ ਮਾਫੀ ਮੰਗਣੀ ਹੈ, ਜੋ ਵੀ ਉਹਨਾਂ ਨੇ ਕਰਨਾ ਸਾਹਿਬ। Thank you. ਹਾਂਜੀ, ਚੰਡੀਗੜ੍ਹ ਸਾਹਿਬ। ਹਾਂ, ਕੋਰ ਕਮੇਟੀ ਵਾਲੇ ਅਸੀਂ ਜਾਵਾਂਗੇ ਉਸ ਦਿਨ ਸਾਰਾ ਇਹਨਾਂ ਦਾ ਘਿਰਾਵ ਕਰਨ ਨੂੰ ਉੱਥੇ 16 ਤਰੀਕ ਨੂੰ ਜੀ।
ਇਸ ਇਸ਼ੂ ਤੇ ਦਿੱਲੀ ਵਿਧਾਨ ਸਭਾ ਨੇ ਵੀ ਜਿਹੜਾ ਹੈਗਾ ਨੋਟਿਸ ਜਾਰੀ ਕਰਕੇ ਸਮਨ ਕੀਤਾ ਡੀਜੀਪੀ ਨੂੰ ਤੇ ਜਲੰਧਰ ਵਾਲੇ ਪੁਲਿਸ ਕਮਿਸ਼ਨਰ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹ ਉਹਨਾਂ ਦੇ ਜੋ ਵੀ ਅਗਰ ਲੈਜਿਸਲੇਟਿਵ ਉਹਨਾਂ ਦੀ ਕੰਪੀਟੈਂਸ ਹੈ, ਬੁਲਾ ਸਕਦੇ ਤਾਂ ਬਿਲਕੁਲ ਬੁਲਾਉਣਾ ਚਾਹੀਦਾ ਸਾਹਿਬ। ਪਰ ਮੇਰਾ ਤਾਂ ਇੱਕ ਫੰਡਾਮੈਂਟਲ ਸਵਾਲ ਹੈ ਸਾਹਿਬ, ਇਹਦੇ ਵਿੱਚ ਕਿਤੇ ਕੋਈ ਕੰਪੀਟੈਂਸ ਦੀ ਜ਼ਰੂਰਤ ਨਹੀਂ, ਕੋਈ ਵੀ ਪੁੱਛ ਸਕਦਾ ਵੀ ਜਿਹੜੀ ਪੁਲਿਸ ਇੰਨੀ ਮੁਸਤੈਦ ਹੈ, ਇੱਕ ਦਿਨ ਤੇ ਉਹਨਾਂ 'ਚ ਫੋਰੈਂਸਿਕ ਰਿਪੋਰਟ ਆ ਗਈ ਤੇ ਉਹਨਾਂ ਵਾਲੀ ਭਗਵੰਤ ਮਾਨ ਜੀ ਦੀ ਵੀਡੀਓ ਦਾ ਕੀ ਹੈ ਸਾਹਿਬ, ਐਸਐਸਪੀ ਸਾਹਿਬ ਵਾਲੀ ਵੀਡੀਓ ਦੀ ਕੀ ਹੈ, ਉਹਦਾ ਜਵਾਬ ਦੇ ਦਿਓ। ਇਹਦਾ ਮਤਲਬ ਹੈ ਵੀ ਉਹ ਦੋਨੋਂ ਬਿਲਕੁਲ ਜੈਨੂਇਨ ਹੈ ਤੇ ਉਹ ਪਰਦਾ ਪਾ ਰਹੇ ਆ। ਆ ਲਾਅ ਐਂਡ ਆਰਡਰ the position ਹੈ ਕਿ ਇਹਦੇ ਨਾਲ ਪੰਜਾਬ ਚੱਲੂਗਾ ਕਿ ਜਿਹੜੇ ਲੋਕ ਚਲਾ ਰਹੇ ਆ ਪੰਜਾਬ ਨੂੰ, ਚਾਹੇ ਉਹ ਐਡਮਿਨਿਸਟ੍ਰੇਸ਼ਨ ਪੁਲਿਸ ਹੈ, ਚਾਹੇ ਚੀਫ ਮਿਨਿਸਟਰ ਹੈ, ਦੋਨੋਂ ਇਹਦੇ ਵਿੱਚ ਆ ਕੇ ਸ਼ਾਮਿਲ ਹੋ ਗਏ ਸਭ। ਉਹਨਾਂ ਦਾ ਗੁਰੂਆਂ ਪ੍ਰਤੀ ਸਨਮਾਨ ਜਿਹੜਾ ਇੱਥੇ ਕੀਤਾ ਸੀ ਫਿਰ ਅਨੰਦਪੁਰ ਸਾਹਿਬ, ਉਹ ਕੀ ਸੀਗਾ? ਉਹ ਕੀ ਢਕੌਂਸਲਾ ਸੀਗਾ? It's a total fraud sahib, total fraud. ਲੋਕਾਂ ਨੂੰ ਬੇਵਕੂਫ ਬਣਾਉਣ ਦਾ ਇਹਨਾਂ ਨੇ ਇੱਥੇ। ਤੁਹਾਡੇ ਮਨ 'ਚ ਸ਼ਰਧਾ ਹੈ ਨਹੀਂ ਸਾਹਿਬ। ਬਾਨਾ ਦਾ ਤੁਹਾਡੇ ਸਾਰਿਆਂ ਦੇ ਅੱਜ ਕੱਲ੍ਹ, ਇਕੱਲੇ ਆਮ ਆਦਮੀ ਪਾਰਟੀ ਨਹੀਂ, ਚਾਹੇ ਕਾਂਗਰਸੀ, ਸਾਰੇ ਦਾ ਬਾਨਾ ਤਾਂ ਪਾਏ ਫਿਰਦੇ ਆ, ਪਰ ਗੁਰੂਆਂ ਪ੍ਰਤੀ ਸ਼ਰਧਾ ਸਾਹਮਣੇ ਆਈ ਪਈ ਹੈ ਇਹਨਾਂ ਦੀ।
ਜਲੰਧਰ ਹੀ ਮੁਕੱਦਮਾ ਜਾਖੜ ਸਾਹਿਬ ਕਿਉਂ ਚੁਣਿਆ ਗਿਆ? ਪੰਜਾਬ ਪੁਲਿਸ ਨੇ ਕੋਈ ਹੋਰ ਕਰਨ ਦੀ ਬਜਾਏ ਕਿਉਂ ਤਾਂ ਤੁਹਾਨੂੰ ਕੀ ਲੱਗਦਾ ਪਿਆ ਘੱਟੋ ਘੱਟ ਇੱਕ, ਕਿਉਂਕਿ ਜਲੰਧਰ ਨੂੰ ਹੀ ਉੱਥੇ ਚੁਣਿਆ ਗਿਆ, ਬਾਕੀ ਰੱਖੋ ਆਖਿਰ ਤੇ ਮੋਹਾਲੀ ਦੇ ਹੋਰ ਵੀ ਕਿਉਂ ਲੱਗਦਾ ਕਿ ਪੋਲੀਟੀਕਲੀ ਵੈਸੇ?
ਦੇਖੋ, ਮੈਂ ਕਿਸੇ ਤੇ ਦੇਖੋ, ਜਿੱਥੇ ਜਿੱਥੇ ਇਹਨਾਂ ਦੇ, whether it is Patiala, whether it is ਉਹ ਕਮਿਸ਼ਨਰ ਉੱਥੇ, ਐਨੀਬਡੀ who is pliable. ਬਾਕੀ ਤਾਂ ਸਰਦਾਰ ਪਟੇਲ ਨੇ ਤਾਂ ਕਿਹਾ ਸੀ ਵੀ ਦਿਸ ਆਈਏਐਸ ਤੇ ਆਈਪੀਐਸ ਜਿਹੜੇ ਐਡਮਿਨਿਸਟ੍ਰੇਟਿਵ ਸਰਵਿਸਿਜ਼ ਹੈ, they are the steel framework of our country constitution. ਉਹ ਤਾਂ ਸਾਰਾ ਫਰੇਮਵਰਕ ਤਾਂ ਸਾਰਾ ਬੈਂਟ ਹੋਇਆ ਪਿਆ ਸਭ। ਨਹੀਂ ਆ ਇਸ ਕਿਸਮ ਦਾ ਕੋਈ, ਮੈਂ ਤਾਂ ਐਸਐਸਪੀ ਵਾਲੇ ਜਿਹੜੇ ਉਸ ਬਿਆਨ ਚੱਲ ਰਿਹਾ, is working as a agent for the party. ਉਹੀ ਕਹਾਣੀ ਉੱਥੇ ਹੋ ਰਹੀ ਹੈ ਸਭ। ਕਿੱਥੋਂ ਚੱਕਿਆ ਗਿਆ ਕਿ ਨਹੀਂ ਚੱਕਿਆ ਗਿਆ ਸਾਹਿਬ? ਤੁਸੀਂ, ਮੈਂ ਤਾਂ ਆਪ ਪੁੱਛਣਾ ਚਾਹੁੰਦਾ ਵੀ ਉਹਨਾਂ ਨੂੰ ਫਿਰ ਲਿਆ ਕੇ ਡੀਜੀਪੀ ਲਾ ਲਓ, ਬਾਕੀ ਦੋਨੋਂ ਦਾ ਵੀ ਇੱਕ ਦਿਨ 'ਚ ਉਹ ਵੀ ਕਢਾ ਦੇਣ। ਜਿਹੜੇ ਮੈਡਮ ਉੱਥੇ ਹੈਗੇ ਉਹਨਾਂ ਨੂੰ ਚਾਰਜ ਦਿਓ ਵੀ ਆ ਬਾਕੀ ਜੀ ਭਗਵੰਤ ਮਾਨ ਜੀ ਵਾਲੀ ਤੇ ਐਸਐਸਪੀ ਵਾਲੀ ਪਟਿਆਲੇ ਵਾਲੀ ਆ ਵੀ ਇੱਕ ਦਿਨ 'ਚ ਆ ਵੀ ਚੈੱਕ ਕਰਾ ਦਿਓ, ਸਵੇਰੇ ਪਤਾ ਲੱਗ ਜੂਗਾ। ਆਪਾਂ ਕੱਲ੍ਹ ਫਿਰ ਮੈਂ ਆ ਕੇ ਕਹਿ ਦੂੰਗਾ ਵੀ ਚਲੋ ਪੰਜਾਬ 'ਚ ਅਮਨ ਸ਼ਾਂਤੀ ਬਹਾਲ ਰਹੂਗੀ ਜੀ, ਆ ਤਾਂ ਦੋਨੋਂ ਫੇਕ ਸੀਗੀਆਂ। Otherwise they have no rights, no moral rights. ਇਹਦੇ ਬਾਅਦ ਤਾਂ ਮੋਹਰ ਲੱਗੀ। ਜਾਂ ਤਾਂ ਆਹ ਟੋਟਲ ਫੇਕ ਹੈ ਜਿਹੜਾ ਇਹਨਾਂ ਨੇ ਕਲੀਨ ਚਿੱਟ ਦਿੱਤੀ ਹੈ, ਜਾਂ ਉਹ ਜੈਨੂਇਨ ਹੈ, ਇੱਕੋ ਗੱਲ ਹੈ।
ਇਹ ਗਵਰਨਰ
ਪਰ ਮੇਰਾ ਵਿਊ ਇਹਦੇ ਤੇ ਆ ਹੈ, ਉਹ ਇੱਕ ਪੰਜਾਬੀ 'ਚ ਆਪਣੇ ਕਹਾਵਤ ਹੈ ਨਾ, ਜਾਂ ਟਾਂਡੇ ਵਾਲੇ ਨਹੀਂ ਜਾਂ ਭਾਂਡਿਆਂ ਵਾਲੀ ਨਹੀਂ। ਇਹਦੇ ਵਿੱਚ ਨਾ ਤਾਂ ਟਾਂਡੇ ਵਾਲੇ ਰਹਿਣੇ, ਨਾ ਭਾਂਡੇ ਵਾਲੇ ਰਹਿਣੇ, ਸਭ ਦੋਨੋਂ ਹੈ, because ਆਹ ਵੀ ਫੇਕ ਹੈ ਜਿਹੜੀ ਰਿਪੋਰਟ ਆਈ ਹੈ ਤੇ ਉਹ ਵੀ ਜੈਨੂਇਨ ਹੈ ਦੋਨੋਂ, ਕਿਉਂਕਿ ਇਹਦੇ ਬਾਅਦ ਕਲੀਅਰ ਹੋ ਗਿਆ, ਨਹੀਂ ਹੁਣ ਤਾਂ ਦੇ ਦੇਣਾ ਸੀ ਇਹਨਾਂ ਨੇ ਜੀ।
ਜਾਖੜ ਸਾਹਿਬ, ਆਮ ਆਦਮੀ ਪਾਰਟੀ ਨੇ ਅੱਜ ਕਈ ਜਗ੍ਹਾ ਪ੍ਰਦਰਸ਼ਨ ਕੀਤਾ ਹੈ। ਤੁਹਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ, ਉਹਨਾਂ ਦੇ ਘਰ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਇਸੇ ਨੂੰ ਲੈ ਕੇ ਕਿ ਗੁਰੂਆਂ ਦਾ ਅਪਮਾਨ ਕਰ ਰਹੇ ਹੋ।
ਸਾਹਿਬ, ਮੈਂ ਕਹਿਣਾ ਨਹੀਂ ਚਾਹੁੰਦਾ, ਮੇਰੇ ਕੋਲ ਇੱਕ ਵੀਡੀਓ ਪਈ ਹੈ, ਸੌਰੀ, ਉਹ ਇਹਨਾਂ ਦੇ ਹੈਂਡਲ ਤੋਂ ਇਹਨਾਂ ਨੇ ਚਾੜੀ ਸੀ ਆਮ ਆਦਮੀ ਪਾਰਟੀ ਨੇ, ਤੁਸੀਂ ਦੇਖੀ ਹੋਣੀ ਸਾਰੀ ਸਾਹਿਬ ਹੈ।
ਜਲੰਧਰ। ਜਲੰਧਰ ਵਾਲਿਆਂ ਨੇ।
ਜਲੰਧਰ ਇਹਨਾਂ ਦੇ ਆਪ ਪਾਰਟੀ ਦੇ ਹੈਂਡਲ ਤੋਂ ਚੜੀ ਤੇ ਘੰਟੇ ਬਾਅਦ ਹੀ ਜਦੋਂ ਦੇਖਿਆ ਵੀ ਹੋ ਕੀ ਗਿਆ, ਇਹਨਾਂ ਨੇ ਵਿਡਰਾਅ ਕਰ ਲਈ। ਮੈਂ ਸਮਝਦਾ ਉਹ that itself is bad enough. ਆ ਲਓ, ਮੈਂ ਦਿਖਾ ਦੇਣਾ ਮੈਂ ਹੈ ਉਹ ਕੈਰੀਕੇਚਰ ਜਿਹੜੇ ਮੈਂ ਇਹਨਾਂ ਦੇ ਅਕਾਲੀਆਂ ਦੇ ਜਾਂ ਦੂਜਿਆਂ ਦੇ ਦਿਖਾ ਕੇ ਵੀ ਉੱਪਰ ਗੁਰੂ ਸਾਹਿਬ ਦੀ ਤਾਂ ਫੋਟੋ ਲਾਈ ਬੈਠੇ ਸੀ ਉਹਦੇ 'ਚ।
ਦੋ ਕੈਰੀਕੇਚਰਸ।
ਉਹ ਤਾਂ ਜੈਨੂਇਨ ਹੈ ਨਾ ਜੀ, ਇਹਨਾਂ ਨੇ ਬਣਾਈ।
ਜਾਖੜ ਸਾਹਿਬ, ਇਸ ਮਾਮਲੇ 'ਚ ਅੱਜ ਅਮਨ ਅਰੋੜਾ ਜੀ ਤੋਂ ਪੁੱਛਿਆ ਗਿਆ ਹੈ ਦਿਖਾ ਕੇ ਕਿ ਇਸ ਤਰੀਕੇ ਦੀ ਹੋਈ ਹੈ।
ਜੀ।
ਉਹ ਕਹਿੰਦੇ ਸੀ ਤਾਂ 5 ਮਿੰਟਾਂ 'ਚ ਕੋਈ ਵੀ ਬਣਾ ਸਕਦਾ ਹੈ। ਉਹ ਫਿਰ ਜਿਹੜਾ ਸਫਾਈਆਂ ਦੇ ਰਹੇ ਨੇ AI
ਮੈਂ ਤਾਂ ਕਹਿ ਰਿਹਾ
ਵਿਧਾਨ ਸਭਾ ਤੁਸੀਂ ਮੰਗ ਕਰੋਗੇ?
ਡਾਕਟਰ
ਮੈਂ ਮੰਨ ਲਿਆ ਜੀ, ਮੈਂ ਮੰਨ ਲਿਆ ਵੀ ਉਹ ਚਲੋ ਕਿਸੇ ਨੇ ਡਾਕਟਰ ਕਰਕੇ ਪਾਤੀ, ਉਹਦੇ ਤੇ ਕਾਰਵਾਈ ਕਰੋ, ਪਰ ਉਹ ਤਾਂ ਬਿਆਨ ਖੁਦ ਅਤੀਸ਼ੀ ਜੀ ਮੰਨ ਰਹੇ ਵੀ ਉਹਨਾਂ ਨੇ ਕਿਹਾ ਕਦੇ ਕਦੇ कुत्तों का सम्मान ਕਰੋ। ਉਹ ਕਿਹੜੇ ਕੁੱਤਿਆਂ ਨੂੰ ਰੈਫਰ ਕਰ ਰਹੇ ਸੀਗੇ? Because ਸਨਮਾਨ ਦਾ ਮਤਾ ਤਾਂ ਉੱਥੇ ਸਿਰਫ ਗੁਰੂ ਸਾਹਿਬਾਨ ਦਾ ਸੀਗਾ। ਹੋ ਸਕਦਾ ਉਹਨਾਂ ਨੂੰ ਗੁਰੂ ਵਰਡ ਨਹੀਂ ਇਸਤੇਮਾਲ ਕੀਤਾ, ਪਰ ਉਹਨਾਂ ਨੇ ਇਹ ਹੀ ਕਿਹਾ ਨਾ ਵੀ ਇਹ ਕਿ ਅਸੈਂਬਲੀ 'ਚ ਵੀ ਤੁਸੀਂ ਪੋਲੂਸ਼ਨ ਦੀ ਬਜਾਏ ਕਹਿੰਦੇ कुत्तों का सम्मान ਕਰੋ। ਕਿਹਨੂੰ ਕੁੱਤਾ ਕਹਿ ਰਹੇ ਸੀ? ਮੈਂ ਇਹ ਸਿੰਪਲ ਸਵਾਲ ਹੈ, ਉਸ 'ਚ ਤਾਂ ਕੋਈ ਡਿਨਾਈ ਨਹੀਂ ਕਰਦਾ, ਕੋਈ ਵੀ ਬਣਾ ਸਕਦਾ, ਪਰ ਉਹ ਵਰਡਿੰਗ ਜਿਹੜੀ ਹੈ, ਮੈਂ ਤਾਂ ਜਦੋਂ ਮੈਂ WhatsApp ਤੇ ਪਾਇਆ, ਉਹਨਾਂ ਦੀ ਜਿਹੜੀ ਟਰਾਂਸਕ੍ਰਿਪਟ ਹੁੰਦੀ ਹੈ ਅਸੈਂਬਲੀ ਦੀ, ਉਹ ਪਾਈ ਹੈ। I have not even video ਮੈਂ ਵੀ ਨਹੀਂ ਪਾਈ, ਕਿਉਂਕਿ ਜਿਹੜੀ ਗੱਲ ਕਲੀਅਰ ਨਹੀਂ, ਪਰ ਟਰਾਂਸਕ੍ਰਿਪਟ ਤਾਂ ਹੈਗੀ ਜੀ। ਸ਼ੀ ਹਰਸੈਲਫ, ਉਹ ਖੁਦ ਮੰਨ ਰਹੇ ਹੈ ਵੀ ਮੈਂ ਕਿਹਾ ਵੀ कुत्तों का सम्मान ਕਰੋ। ਕਿਹੜੇ ਕੁੱਤਿਆਂ ਨੂੰ ਰੈਫਰ ਕਰ ਰਹੇ ਸੀ? ਕਿਹਨੂੰ ਰੈਫਰ ਕਰ ਰਹੇ ਸੀਗੇ? That's it, simple ਸਾਹਿਬ। ਤੇ ਬਾਕੀ 2 ਮਹੀਨੇ ਦੀ, ਇੱਕ ਮਹੀਨਾ ਹੋ ਗਿਆ ਸਰ ਪੂਰਾ। ਅੱਜ ਬਾਈ ਚਾਂਸ ਹੀ 10 ਤਰੀਕ ਹੈ, 10 ਦਸੰਬਰ ਨੂੰ ਹਾਈ ਕੋਰਟ ਨੇ ਕਿਹਾ ਸੀਗਾ, ਅੱਜ 10 ਜਨਵਰੀ ਆ ਗਈ। ਪਤਾ ਨਹੀਂ ਐਸਐਸਪੀ ਵਾਲੀ, ਉਹ ਤਾਂ ਆਡੀਓ ਹੀ ਹੈ, ਤਾਂ ਵੀਡੀਓ ਉਹਨਾਂ ਨੇ ਇੱਕ ਮਿੰਟ 'ਚ ਕੱਢਤੀ। ਹਾਂ, ਆ ਵੀ ਹੋ ਸਕਦੀ ਹੈ ਕੋਈ ਇਸ ਚੀਜ਼ ਤੇ। ਭਗਵੰਤ ਮਾਨ ਜੀ ਵਾਲੀ I think ਜਿਹੜਾ ਇੰਨਾ ਟਾਈਮ ਲਿਆ ਸਾਹਿਬ, ਆ ਕਹਿੰਦੇ ਨੇ दाल में काला ਨਹੀਂ ਹੈ ਸਾਹਿਬ, ਆ ਤਾਂ ਦਾਲ ਹੀ ਕਾਲੀ ਹੈ। ਇਹਨਾਂ ਤੋਂ ਲੋਕ ਖਹਿੜਾ ਛੁਡਾਣਗੇ ਸਾਹਿਬ। Thank you so much.
Jakhar Sahib, BJP पहली बार इस बार माघी मेला पॉलिटिकल कॉन्फ्रेंस करने जा रही है।
जी।
फर्स्ट टाइम है।
जी।
राजा वड़िंग बोलते हैं कि बीजेपी जो मर्जी कोशिश कर ले, पंजाब में पाँव नहीं लगेंगे और हम तो कहते हैं अकाल तख्त की डायरेक्टिव को मानते हैं, इसलिए जो है हम नहीं करते पॉलिटिकल कॉन्फ्रेंस।
ਚਲੋ, ਉਹ ਤਾਂ ਉਹ ਜੋ ਕੁਝ ਕਰਦੇ ਕਿ ਨਹੀਂ ਕਰਦੇ, ਪਰ ਕਿਉਂਕਿ ਉਹਨਾਂ ਨੇ ਅਸੀਂ ਮੈਂ ਉਹਨਾਂ ਦਾ ਗੱਲ ਕਰਾਂ, ਕਿਉਂਕਿ 50 ਸਾਲ ਮੈਂ ਉਸ ਪਾਰਟੀ 'ਚ ਰਿਹਾ, ਸਾਡੇ ਤੋਂ ਤਾਂ ਕਦੇ ਲਾਂਘਾ ਖੁੱਲਿਆ ਨਹੀਂ ਸਭ। ਅਸੀਂ ਤਾਂ ਕਦੇ ਗੁਰੂ ਸਾਹਿਬਾਨਾਂ ਦੇ ਜਾਂ ਸਾਹਿਬਜ਼ਾਦਿਆਂ ਦੇ ਕੁਰਬਾਨੀਆਂ ਨੂੰ ਕਦੇ ਕੀਤਾ ਨਹੀਂ। ਅਸੀਂ ਤਾਂ ਕਦੇ ਲਾਲ ਕਿਲੇ ਤੇ ਗੁਰੂ ਸਾਹਿਬਾਨ ਦੇ, ਗੁਰੂ ਤੇਗ ਬਹਾਦਰ ਜੀ ਦੇ ਅਸੀਂ ਉੱਥੇ ਪ੍ਰਕਾਸ਼ ਪੁਰਬ ਤੇ ਉੱਥੇ ਲਾਲ ਕਿਲੇ ਤੇ ਕਰਵਾਇਆ ਹੈ ਕਿਸੇ ਨੇ। ਅਗਰ ਹੇਮਕੁੰਡ ਸਾਹਿਬ ਕੋਈ ਬਣਾ ਰਿਹਾ, ਉਹ ਵੀ ਅਗਰ ਬਣਾਇਆ, is a natural progression ਸਾਹਿਬ। ਉਹਦੇ ਵਿੱਚ ਅਸੀਂ ਆਪਣੀ ਸ਼ਰਧਾ ਦੇ ਫੁੱਲ, ਅਸੀਂ ਇਹਨਾਂ ਵਾਂਗੂ ਡਰਾਮਾ ਤਾਂ ਨਹੀਂ ਕਰਦੇ। ਆ ਜਿਹੜੇ ਕੋਈ ਜਾ ਕੇ ਸੈਸ਼ਨ ਕਰਦਾ, ਕਿਸੇ ਨੇ ਦਸਤਾਰ ਸਜਾ ਲਈ, ਆ ਨਕਲੀ ਜਿਹੜੇ ਹੈ ਨਾ ਜੀ, ਅੰਦਰੋਂ मुंह में राम राम और बगल में छुरी ਵਾਲੇ ਲੋਕ ਹੈ। ਅਸੀਂ ਉਸ ਕਿਸਮ ਦੇ ਲੋਕ ਨਹੀਂ ਸਾਹਿਬ। ਅਸੀਂ ਤਾਂ ਜੈਨੂਇਨ ਕੰਮ ਕੀਤਾ ਹੈ ਤੇ ਸਾਡੀ ਭਾਵਨਾ ਹੈ, ਉਹਨੂੰ ਦਰਸਾਉਣ ਵਾਸਤੇ, that is the main reason, ਉੱਥੇ ਜਾ ਕੇ ਗੱਲ ਕਰਾਂਗੇ। ਤੇ ਆ ਜਿਹੜੀ ਪਾਰਟੀ ਹੁਣ ਜਿਹੜਾ ਹੁਣ ਪ੍ਰਸਾਰ ਹੋ ਰਿਹਾ ਪਾਰਟੀ ਦਾ, ਇਹ ਸਾਰੇ ਹੁਣ ਇਹਨਾਂ ਨੂੰ ਲੱਗਦਾ ਵੀ ਆ ਗਏ, ਇਸ ਕਰਕੇ ਇਹਨਾਂ ਨੂੰ ਭੀੜ ਪਈ ਹੈ।
ਜਾਖੜ ਸਾਹਿਬ, ਸ਼ੁਰੂਆਤ 'ਚ ਤੁਸੀਂ ਮਨਰੇਗਾ ਦਾ ਨਾਮ ਲਿੱਤਾ ਸੀ। ਅੱਜ ਮਨਰੇਗਾ ਨੂੰ ਲੈ ਕੇ ਭਾਜਪਾ ਜਾਗਰੂਕਤਾ ਮੁਹਿੰਮ ਚਲਾ ਰਹੀ ਹੈ, ਤਾਂ ਕਾਂਗਰਸ ਵੀ ਇੱਕ ਪਾਸੇ ਪ੍ਰਦਰਸ਼ਨ ਪੰਜਾਬ ਭਰ 'ਚ ਕਰ ਰਹੀ ਹੈ, ਉਹ ਵੱਖ-ਵੱਖ ਪ੍ਰੋਗਰਾਮ ਉਲੀਕ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਮੈਂ ਸਿੱਧਾ ਹੀ ਦੇਖੀ ਬੈਠਾ ਜੀ ਸਾਹਿਬ, ਪਹਿਲਾਂ ਆਪਣੀ ਪੀੜ੍ਹੀ ਦੇ ਹੇਠਾਂ ਸੋਟਾ ਮਾਰ ਕੇ ਦੇਖ ਲਓ ਸਾਹਿਬ। 100 ਦਿਨ ਵਾਲਾ ਨਾ ਤਾਂ ਉਦੋਂ ਹੋਇਆ, ਨਾ ਹੁਣ ਹੋਇਆ। That only means ਵੀ ਨਾ ਤਾਂ ਨੀਅਤ ਸੀਗੀ ਤੇ ਨਾ ਹੀ there are structural problem ਸਾਹਿਬ। ਉਹਨੂੰ ਦੂਰ ਕਰਨ ਦਾ ਪ੍ਰਯਾਸ ਹੈ, ਉਹ ਤਾਂ ਖੁਦ ਮੰਨ ਰਹੇ। ਭਗਵੰਤ ਮਾਨ ਨੂੰ ਉਹ ਕਹਿ ਰਹੇ ਹੈ ਵੀ 26 ਦਿਨ ਆ, ਮੈਂ ਕਹਿ ਰਿਹਾ 26 ਦਿਨ ਹੈ, that's a fact. ਤੇ ਕਾਂਗਰਸ ਨੇ ਜਿਹੜੇ ਪਹਿਲੇ ਵਾਲੀ ਸਰਕਾਰ ਵੀ ਨਹੀਂ ਕਰ ਸਕੀ। That only points to the fact ਵੀ ਇਸ ਸਕੀਮ ਦੇ ਵਿੱਚ, ਇਹਦੀ ਬਣਤਰ ਦੇ ਅੰਦਰ ਕਿਤੇ ਨਾ ਕਿਤੇ ਕੋਈ ਲਕੂਨਾ ਸੀਗੇ, ਉਹਨੂੰ ਦੂਰ ਕਰੀਏ ਤਾਂ ਕਿ ਗਰੀਬ ਨੂੰ 100 ਦਿਨ ਦਾ ਉਹਦਾ ਰੁਜ਼ਗਾਰ ਮਿਲੇ। ਜਿਹੜੇ ਲੋਕ ਬਾਹਲੇ ਤੱਤੇ ਹੋਏ ਫਿਰਦੇ ਐ, ਉਹਨਾਂ ਨੂੰ ਤਾਂ ਮੈਂ ਦੇਖੋ, ਅੱਜ ਮੈਂ ਇਸ ਗੰਭੀਰ ਮੁੱਦੇ ਦੇ ਉੱਤੇ ਕੁਝ ਹੋਰ ਗੱਲ ਕਰਕੇ ਉਸ ਤੋਂ ਡਾਈਵਰਟ ਨਹੀਂ ਕਰਨਾ ਚਾਹੁੰਦਾ। That's why, ਨਹੀਂ ਤਾਂ ਲਾਅ ਐਂਡ ਆਰਡਰ ਵਾਲੇ ਮਸਲੇ ਵੀ ਮੈਂ ਕਈ ਕਰਨੇ ਹੈ। 16 ਤਰੀਕ ਨੂੰ ਕਰਾਂਗੇ ਸਾਹਿਬ, ਮੁੱਖ ਮੰਤਰੀ ਦਾ ਇੱਥੇ ਜਾ ਕੇ ਅਸੀਂ ਘਿਰਾਵ ਕਰਨਾ ਘਰ ਦਾ ਤੇ ਸਾਰੀਆਂ ਸਵਾਲ ਪੁੱਛਾਂਗੇ। ਉਸ ਦਿਨ ਸਵਾਲ ਜਵਾਬ ਵੀ ਲਵਾਂਗੇ ਤੇ ਸਾਰਾ ਕੁਝ ਕਰਾਂਗੇ। ਪਰ ਆਹ ਜਿਹੜਾ ਜਵਾਬ ਹੈ ਨਾ ਜੀ, ਉਸ ਤੋਂ ਪਹਿਲਾਂ ਆਹ ਮੈਂ ਆਸ ਕਰਦਾ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਵੀ ਉਹਦਾ ਛੇਤੀ ਨਿਬੇੜਾ ਕਰ ਦੇਣ। ਨਹੀਂ, ਆਹ ਗੱਲ ਕਲੀਅਰ ਹੈ ਵੀ ਦੋਨੋਂ ਜਿਹੜੀ ਵੀਡੀਓ ਦੂਜੀਆਂ ਸੀ, ਇਹ ਸਾਰੀ they are genuine. ਤੇ ਆਤਿਸ਼ੀ ਜੀ ਨੇ ਤਾਂ ਖੁਦ ਮੰਨ ਲਿਆ ਵੀ ਮੈਂ ਕਿਹਾ कुत्तों का सम्मान करें, ਬਾਕੀ ਗੁਰੂ ਵਾਲਾ ਸ਼ਬਦ ਸੀਗਾ ਕਿ ਨਹੀਂ ਸੀਗਾ, but that itself is admission of guilt. ਉਹ ਬਾਅਦ ਹੁਣ ਅਕਾਲ ਤਖਤ ਉਹ ਦੇਖੇ ਵੀ ਉਹਨਾਂ ਨੂੰ ਮਾਫ ਕਰਨਾ ਹੈ ਕਿ ਕੀ ਉਹਨਾਂ ਤੇ ਛੱਡਣਾ ਹੈ, ਕਿ ਜੇ ਚੀਫ ਮਿਨਿਸਟਰ ਨੂੰ ਬੁਲਾ ਸਕਦੇ ਹੈ ਤੇ ਕਿਸੇ ਨੂੰ ਬੁਲਾ ਸਕਦੇ ਹੈ ਸਭ, ਕਿਸੇ ਬੁਲਾ ਕੇ ਕਰ ਦੇਣ। He is not ਕੋਈ ਉਹ ਕੋਈ ਸਾਬਤ ਸਿੱਖ ਤਾਂ ਹੈ ਨਹੀਂ, ਸਾਬਤ ਸੂਰਤ ਸਿੱਖ ਤਾਂ ਭਗਵੰਤ ਮਾਨ ਜੀ ਨਹੀਂ ਹੈ, ਪਰ ਬੁਲਾ ਰੱਖਿਆ। ਫਿਰ ਇਹ ਜੇ ਆਤਿਸ਼ੀ ਜੀ ਹੈ ਜੀ, ਉਹਨਾਂ ਨੂੰ ਬੁਲਾ ਲੈਣ ਨਾ।